ਕਾਗਜ਼ ਦਾਖਲ ਕਰ ਰਹੇ।
ਅਸੀਂ ਅਕਾਲੀ ਦਲ ਵੱਲੋਂ ਸੌ ਪਰਸੈਂਟ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ ਤੇ ਪੰਦਰਾਂ ਇੱਥੇ ਸੰਮਤੀਆਂ ਨੇ ਤੇ ਅਠੱਤੀ ਉੱਧਰ ਨੇ। ਸਾਰੀਆਂ ਸੰਮਤੀਆਂ ਦੇ ਵਿੱਚ ਕੈਂਡੀਡੇਟ ਦਿੱਤੇ ਨੇ, ਪਰ ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਕੀਤੀ ਹੈ। ਗਰਦਾ ਆਪਣੇ ਕਲਾਨੌਰ ਦੇ ਵਿੱਚ ਜਿੱਥੇ ਅਸੀਂ ਕਾਗਜ਼ ਭਰਾ ਰਹੇ ਸੀ, ਉਸ ਦਫ਼ਤਰ ਦੇ ਵਿੱਚ ਸਾਡੀਆਂ ਫਾਈਲਾਂ ਸੀ, ਉਹਨੂੰ ਬਾਹਰੋਂ ਲਾਕ ਕਰ ਦਿੱਤਾ ਪੁਲਿਸ ਨੇ ਔਰ ਦੋ ਢਾਈ ਘੰਟੇ ਦੇ ਬਾਅਦ ਉਹ ਲਾਕ ਇਹਨਾਂ ਨੇ ਖੋਲ੍ਹਿਆ। ਉਹ ਸਾਡੀਆਂ ਸੰਮਤੀਆਂ ਵੀ ਲੇਟ ਹੋਈਆਂ ਨੇ, ਪਰ ਚਲੋ ਲਾਈਨ 'ਚ ਲੱਗੇ ਹੋਏ ਨੇ। ਡੇਰਾ ਬਾਬਾ ਨਾਨਕ ਵਿੱਚ ਸ਼ਾਹਪੁਰ ਜਾਜਨ ਦੀ ਜੋ ਸੰਮਤੀ ਹੈ, ਆ ਕ੍ਰਿਸਚਨ ਸਾਡਾ ਸਰਪੰਚ ਹੈ ਵਿਲੀਅਮ, ਇਹਦੇ ਹੱਥੋਂ ਫਾਈਲ ਖੋਹ ਕੇ ਤੇ ਪਾੜ ਦਿੱਤੀ ਗਈ ਹੈ। ਮੈਂ ਸਮਝਣਾ ਕਿ ਜੇ ਡੈਮੋਕ੍ਰੇਸੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਪੰਚਾਇਤ ਇਲੈਕਸ਼ਨਾਂ ਲੜਾ ਰਹੇ ਨੇ ਤੇ ਲੋਕਾਂ ਦੀ ਕਚਹਿਰੀ ਵਿੱਚ ਜਾਣ, ਲੋਕਾਂ ਕੋਲੋਂ ਫਤਵਾ ਲੈਣ ਵੀ ਕਿਹੜੀ ਪਾਰਟੀ ਦੇ ਥੱਲੇ ਕੇਡਰ ਵਿੱਚ ਕੀ ਹੈ, ਲੋਕ ਕਿਹਨੂੰ ਚਾਹੁੰਦੇ ਨੇ। ਇਹ ਮੁੱਢਲਾ ਲੋਕਤੰਤਰ ਹੈ, ਲੇਕਿਨ ਤੋਂ ਲੋਕਤੰਤਰ ਦਾ ਘਾਣ ਕਰ ਦਿੱਤਾ। ਮੈਨੂੰ ਪਤਾ ਲੱਗਾ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ, ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ, ਜਿਨ੍ਹਾਂ ਸੁਖਬੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚਲਾਈ ਸੀ, ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂੰ ਕੱਢ ਦਿੱਤਾ। ਔਰ ਮੈਂ ਸਮਝਣਾ ਕਿ ਭਾਵੇਂ ਬਦਮਾਸ਼ ਹੈ ਕੋਈ ਵੀ ਹੈ, ਉਹਦੇ ਨਾਲ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਉਹਨੂੰ ਵੀ ਮੌਕਾ ਦਿੰਦੇ ਜੇ ਉਹ ਇਲੈਕਸ਼ਨ ਲੜਨੀ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ। ਪਰ ਇਹਨਾਂ ਨੇ ਸਾਰੀਆਂ ਹੱਦਾਂ ਬੰਨੇ ਪਾਰ ਕਰ ਗਏ ਨੇ। ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਯਕੀਨ ਰੱਖਦੇ ਹਾਂ, ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੈਂਡੀਡੇਟਾਂ ਲਈ।
ਬਸ ਪੱਗਾਂ ਲੱਥਣੀ ਜਾਇਜ਼।
ਪੱਗਾਂ ਲੱਥਣੀਆਂ ਬਿਲਕੁਲ ਜਾਇਜ਼ ਨਹੀਂ ਗੀਆਂ। ਮੈਂ ਵੀ ਆਪਣੇ ਵਜ਼ੀਰ ਵੀ ਰਹੇ ਆ, ਸਾਡੇ ਵੇਲੇ ਕੋਈ ਝਗੜਾ ਨਹੀਂ ਹੋਇਆ। ਮੈਂ ਪੰਜ ਤੋਂ ਸੱਤ ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ, ਅਸੀਂ ਨੱਬੇ, ਬਾਨਵੇਂ, ਪਚਾਨਵੇਂ ਪਰਸੈਂਟ ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ ਵੀਹ ਪਰਸੈਂਟ ਵੋਟ ਤੇ ਵੈਸੇ ਲ- ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪਿੰਡਾਂ 'ਚ। ਐਮਐਲਏ ਦੇ ਅਸਰ ਰਸੂਖ ਨਾਲ ਕਿਸੇ ਦੀ ਇੰਤਕਾਲ ਹੋਣ ਵਾਲਾ ਹੁੰਦਾ, ਕੋਈ ਇਸ ਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ, ਕਿਸੇ ਨੂੰ ਪੰਚਾਇਤ ਦੇ ਫੰਡਾਂ ਦਾ ਡਿਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ। ਇਸ ਕਰਕੇ ਵੀਹ ਪਰਸੈਂਟ ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਤੇ ਜੇ ਵੀਹ ਪਰਸੈਂਟ ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਵੀ ਉਹ ਵਾਜਾ ਵੱਜ ਗਿਆ ਵਾ।
ਲੰਗਾਹ ਸਾਹਿਬ,
ਸਰ, ਦੋ ਹਜ਼ਾਰ ਉੱਨੀ
ਅੱਜ ਨਾ ਵੱਜੂ, ਕੱਲ੍ਹ ਵੱਜੂ।
ਅੱਜ ਅੱਜ ਹਾਲੀ ਇਹ ਕਾਗਜ਼ ਦਾਖਲ ਕਰਨੇ ਆ, ਪੰਜ ਪਰਸੈਂਟ ਕਹ ਲਓ ਕਿ ਟ੍ਰੇਲਰ ਆ, ਫਿਲਮ ਸਾਰੀ ਬਾਕੀ ਆ, ਤੇ ਕੀ ਬਣੇਗਾ?
ਦੇ ਵਿੱਚ ਵੀ ਐਵੇਂ ਦੀ ਗੁੰਡਾਗਰਦੀ ਹੋਈ ਸੀ।
ਜੇ ਕੱਟਣਗੇ ਤੇ ਮਰਨਗੇ, ਛੇਤੀ ਮਰਨਗੇ, ਤੇ ਜੇ ਲੋਕਾਂ ਵਿੱਚ ਜਾਣ ਦੇਣਗੇ ਤੇ ਫਿਰ ਹੌਲੀ ਹੌਲੀ ਸਾਹ ਲੈਂਦੇ ਰਹਿਣ, ਨਹੀਂ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਘੀਸੀਆਂ ਹੀ ਹੋ ਜਾਂਦੀਆਂ ਨੇ ਜ਼ੋਰ ਲਾ ਲਾ ਕੇ। ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭੇਜਣਾ ਚਾਹੀਦਾ, ਕਿਸੇ ਦੇ ਕਾਗਜ਼ ਰੱਦ ਨਹੀਂ ਕਰਨੇ ਚਾਹੀਦੇ।